ਹਾਂਜੀ ਗੁਰਮੁਖ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਨ ਏਅਰ ਹੋ।
ਤਨਵੀਰ ਜੀ, ਤੁਹਾਨੂੰ ਤੇ ਰੇਡੀਓ ਤਨਵੀਰ ਦੇ ਸਾਰੇ ਦਾਨਿਸ਼ਮੰਦ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਵੀ ਗੁੱਡ ਮਾਰਨਿੰਗ ਜੀ।
ਹਾਂਜੀ, ਵੈਰੀ ਗੁੱਡ ਮਾਰਨਿੰਗ ਜੀ। ਸੋ ਅੱਜ ਆਪਾਂ ਗੱਲਬਾਤ ਕਰਦੇ ਹਾਂ ਜੀ, ਕੈਨੇਡਾ ਪੋਸਟ ਵਾਲੀ ਕੋਈ ਹੈਗੀ ਖਬਰ ਵੀ ਅਪਡੇਟ ਕੋਈ ਆਈ ਹੈ, ਉਹ ਵੀ ਦੱਸ ਦਿਓ ਹਨਾ।
ਜੀ, ਕੈਨੇਡਾ ਪੋਸਟ ਦੇ ਵਰਕਰਾਂ ਦੀ ਹੜਤਾਲ ਹਾਲੇ ਜਾਰੀ ਹੈ ਜੀ। ਜਿਹੜੀ ਸਥਿਤੀ ਆ ਹੁਣ ਹੋਰ ਗੰਭੀਰ ਹੋ ਗਈ ਆ, ਕਿਉਂਕਿ ਇਹਦੇ ਵਿੱਚ ਜਿਹੜੀਆਂ ਇੱਕ ਨਵੀਂ ਪ੍ਰਪੋਜ਼ਲ ਦਿੱਤੀ ਸੀ ਕੈਨੇਡਾ ਪੋਸਟ ਵੱਲੋਂ ਵਰਕਰਾਂ ਨੂੰ, ਯੂਨੀਅਨ ਨੂੰ, ਉਹ ਵੀ ਰੱਦ ਕਰ ਦਿੱਤੀ ਆ।
ਹੂੰ ਹਾਂਜੀ
ਨਾਲ ਉਹਨਾਂ ਇਹ ਵੀ ਕਿਹਾ ਕਿ ਨਿਰਾਸ਼ਾਜਨਕ ਹੈਗੀ ਆ ਕਿ ਇਹ ਤਾਂ ਸਗੋਂ ਪਹਿਲਾਂ ਤੋਂ ਵੀ ਜਿਹੜੀ ਪੇਸ਼ਕਸ਼ ਆ ਕੋਈ ਇੰਨੀ ਵਧੀਆ ਨਹੀਂ ਹੈਗੀ। ਦੂਜੇ ਪਾਸੇ ਆਪਾਂ ਇਹ ਕਹਿ ਸਕਦੇ ਕਿ ਜਿਹੜੀ ਫੈਡਰਲ ਗਵਰਨਮੈਂਟ ਆ ਉਹਨੇ ਇੰਟਰਵੈਨ ਕਰਨ ਤੋਂ ਦੁਬਾਰਾ ਨਾ ਕਰ ਦਿੱਤੀ ਆ। ਜਿਹੜੇ ਵੱਡੇ ਕਾਰੋਬਾਰੀ ਹੈਗੇ ਸੀਗੇ, ਸਮਾਲ ਬਿਜ਼ਨਸਮੈਨ ਈਵਨ ਤੇ ਆਮ ਪਬਲਿਕ ਵੀ, ਕਾਫੀ ਈਮੇਲਸ ਆ ਰਹੀਆਂ ਗਵਰਨਮੈਂਟ ਨੂੰ ਕਿ ਕਿਸੇ ਤਰ੍ਹਾਂ ਨਾਲ ਇੰਟਰਵੈਨ ਕਰਕੇ ਜਿਹੜੀ ਹੜਤਾਲ ਆ ਖਤਮ ਕਰਾਈ ਜਾਏ। ਲੇਕਿਨ ਅੱਜ ਗਵਰਨਮੈਂਟ ਨੇ, ਜਿਹੜੇ ਲੇਬਰ ਮਿਨਿਸਟਰ ਹੈ ਫੈਡਰਲ, ਉਹਨਾਂ ਨੇ ਇਹਦੇ ਤੇ ਨਾ ਕਰ ਦਿੱਤੀ ਕਿ ਹਾਲੇ ਅਸੀਂ ਇੰਟਰਵੈਨ ਨਹੀਂ ਕਰ ਸਕਦੇ, ਤੇ ਜਿਹੜੀਆਂ ਪਾਰਟੀਆਂ ਹੈਗੀਆਂ, ਭਾਵ ਕੈਨੇਡਾ ਪੋਸਟ ਤੇ ਯੂਨੀਅਨ, ਉਹ ਦੋਵੇਂ ਮਿਲ ਕੇ ਗੱਲ ਕਰਨ ਤੇ ਕੋਈ ਸੌਰਟ ਆਊਟ ਕਰਨਾ। ਇਹ ਇਹਦੇ ਤੇ ਅਪਡੇਟ ਹੈਗੀ ਆ ਜੀ। ਤੇ ਜਿਹੜੀ ਆਪਾਂ ਨਾਲ ਹੀ ਕਹਿ ਦਿੰਦੇ ਕਿ ਜਿਹੜੇ ਹਰਸ਼ਰਨਦੀਪ ਸਿੰਘ ਮਰਡਰ ਹੋਇਆ, ਜਿਹੜਾ ਵੀਹ ਸਾਲਾਂ ਜਿਹੜਾ ਨੌਜਵਾਨ ਸੀਗਾ, ਉਹਦੇ ਸਬੰਧ ਵਿੱਚ ਦੋ ਗ੍ਰਿਫਤਾਰੀਆਂ ਹੋਈਆਂ ਜੀ।
ਹਾਂਜੀ,
ਇਹ ਖਬਰ ਹੁਣ ਤੱਕ ਪਹੁੰਚ ਗਈ, ਬਟ ਜਿਹੜੀ ਵੀਡੀਓ ਜਾਰੀ ਹੋਈ ਹੈ ਕਾਫੀ ਉਹ ਹਿਰਦੇਵੇਦਕ ਹੈਗੀ ਆ, ਜਿਹੜੀ ਆਪਾਂ ਸਾਰਿਆਂ ਨੇ ਦੇਖੀ ਹੈ ਕਿ ਕਿਵੇਂ ਉਹ ਵਿਚਾਰਾ ਆਪਣੀ ਜਾਨ ਨੂੰ ਬਚਾਉਣ ਵਾਸਤੇ ਉਸੇ ਕਿਸ ਤਰ੍ਹਾਂ ਜਾਣਾ ਚਾਹੁੰਦਾ ਸੀ, ਲੀਵ ਕਰਨਾ ਚਾਹੁੰਦਾ ਸੀ ਉੱਥੋਂ, ਲੇਕਿਨ ਉਹਨਾਂ ਮਗਰੋਂ ਗੋਲੀ ਮਾਰੀ ਆ ਬੈਕ ਤੋਂ ਉਹਨੂੰ।
ਬਿਲਕੁਲ। ਹੂੰ
ਤੇ ਇਹਦੇ ਵਿੱਚ ਜਿਹੜੀਆਂ ਦੋ ਗ੍ਰਿਫਤਾਰ ਹੋਈਆਂ, ਇਵਾਨ ਰੇਨ ਤੇ ਜੂਡਲ ਸੋਲਟੈਕਸ, ਜਿਹੜੇ ਦੋ ਵਿਅਕਤੀ ਹੈਗੇ ਗੋਰੇ ਮੂਲ ਦੇ, ਉਹਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਇਸ ਦੋਸ਼ ਦੇ ਵਿੱਚ, ਕਤਲ ਦੇ ਦੋਸ਼ 'ਚ।
ਤੇ ਇਹਦਾ ਕਾਰਨ ਕੀ ਦੱਸਿਆ ਜਾ ਰਿਹਾ ਸੀ?
ਦੋਵਾਂ ਦਾ ਜਿਹੜਾ ਅਪਰਾਧ
ਲੁੱਟ ਖੋਹ ਸੀ ਜਾਂ ਕੁਝ ਹੋਰ ਕਿਸੇ ਚੀਜ਼ ਤੋਂ ਰੋਕਿਆ ਜਾ ਰਿਹਾ?
ਮੁੱਖ ਰੂਪ 'ਚ ਮੈਨੂੰ ਇਹ ਲੱਗਦਾ ਕਿ ਉੱਥੇ ਜਿਹੜਾ ਇੰਟਰਵੇਨ ਕਰਨਾ ਚਾਹੁੰਦਾ ਸੀ ਜਾਂ ਐਡਮਿਟ ਕਰਨਾ ਚਾਹੁੰਦੇ ਸੀ ਕਿ ਕੋਈ ਆਪਣੀ ਡਿਊਟੀ ਕਰ ਰਿਹਾ ਸੀ, ਉਹਨੇ ਕਿਸੇ ਤਰੀਕੇ ਨਾਲ ਉੱਥੇ ਕਨਫਰੰਟਿੰਗ ਹੋਈ ਆ ਇਸ ਗੱਲ ਨੂੰ ਲੈ ਕੇ, ਕਿਉਂਕਿ ਜ਼ਿਆਦਾਤਰ ਬਿਲਡਿੰਗਸ ਦੇ ਵਿੱਚ ਵੀ ਲੁੱਟਾਂ ਖੋਹਾਂ ਹੁੰਦੀਆਂ ਨੇ, ਜਾਂ ਤੇ ਜਦੋਂ ਵੀ ਕੋਈ ਸਿਕਿਉਰਿਟੀ ਗਾਰਡ ਉਹ ਆਪਣੀ ਡਿਊਟੀ ਕਰਨ ਦੇ ਚੱਕਰ 'ਚ ਇਹਨਾਂ ਨਾਲ ਕੋਈ ਗੱਲਬਾਤ ਕਰਨੀ ਚਾਹੁੰਦਾ ਆ ਤੇ ਜਾਂ ਕੋਈ ਇਹਦਾ ਕਨਵਰਸੇਸ਼ਨ ਕਰਦਾ ਵਾ, ਭਾਵ ਆਪਣੀ ਡਿਊਟੀ ਤੇ ਫਰਜ਼ ਨਿਭਾਉਂਦਾ, ਤਾਂ ਇਹਨਾਂ ਲੋਕਾਂ ਵੱਲੋਂ ਸਿੱਧੀ ਗੋਲੀ ਮਾਰ ਦਿੱਤੀ ਜਾਂਦੀ ਆ।
ਹੂੰ
ਜਿਹੜੇ ਨੌਜਵਾਨ ਹੈਗੇ ਵੀਹ ਸਾਲ ਦੇ, ਆਪਣੇ ਪੱਚੀ ਸਾਲ ਦੇ, ਉਹਨਾਂ ਲਈ ਇਹ ਗੱਲਬਾਤ ਹੈਗੀ ਆ ਕਿ ਉਹਨਾਂ ਦੀ ਜਿਹੜੀ ਡਿਊਟੀ ਹੈਗੀ ਆ ਸਿਰਫ ਤੇ ਸਿਰਫ ਵਾਚ ਕਰਨ ਦੀ ਆ, ਤੇ ਜੇ ਕੋਈ ਸਿਚੁਏਸ਼ਨ ਇਦਾਂ ਦੀ ਦੂਰੋਂ ਬਣਦੀ ਆ ਤੇ ਕਿਸੇ ਦੇ ਨੇੜੇ ਜਾ ਕੇ ਕੋਈ ਇਦਾਂ ਸ਼ੱਕੀ ਬੰਦਾ ਤਾਂ ਉਹਦੇ ਨਾਲ ਗੱਲਬਾਤ ਕਰਨ ਦੀ ਬਜਾਏ ਪੁਲਿਸ ਕਾਲ ਕਰਨੀ ਹੀ ਬਿਹਤਰ ਹੈ।
ਬਿਲਕੁਲ ਜੀ।
ਇਹ ਜਿਹੜੇ ਜਿੰਨੇ ਵੀ ਨੌਜਵਾਨ ਆਪਣੀ ਸਿਕਿਉਰਿਟੀ 'ਚ ਕੰਮ ਕਰਦੇ ਆ ਉਹਨਾਂ ਵਾਸਤੇ ਆ, ਕਿਉਂਕਿ ਜਿਹੜੇ ਵੀ ਲੋਕ ਇਦਾਂ ਦੇ ਆਉਂਦੇ ਹੈਗੇ ਆ, ਦੋਵਾਂ ਦੇ ਰਿਕਾਰਡ ਜਿਹੜਾ ਖਾਸ ਤੌਰ ਤੇ ਜੂਡਲ ਸੋਲਟੈਕ ਸੀਗਾ, ਇਹਦਾ ਅਪਰਾਧਿਕ ਰਿਕਾਰਡ ਹੈਗਾ ਜੀ, ਪਹਿਲਾਂ ਵੀ ਇਹ ਦੋ ਵਾਰੀ ਬੇਲ ਤੇ ਆਇਆ ਹੋਇਆ।
ਹੂੰ।
ਸੋ ਮੁੱਖ ਰੂਪ ਵਿੱਚ ਇਹ ਜਿਹੜੀ ਦੋ ਘਟਨਾਵਾਂ ਸੀਗੀਆਂ, ਇਹਦੇ ਤੇ ਇਹ ਅਪਡੇਟ ਹੈਗੀ ਆ।